ਅੱਗੇ sakhi guru nanak dev ji ਦੇ ਵਿਆਹ ਦੀ ਚੱਲੀ। ਸੰਨ 1551 ਮੱਤੀ ਹਾੜ ਸੁਦੀ ਸੱਤਵੀਂ ਸਾਹਾ ਲਿਖਿਆ ਆਇਆ। ਬੀਬੀ ਨਾਨਕੀ ਨੇ ਆਪਣੇ ਘਰ ਵਧਾਈ ਕੀਤੀ ਅਤੇ ਤਲਵੰਡੀ ਪਿਤਾ ਕਾਲੂ ਨੂੰ ਅਤੇ ਅੰਮਾ ਬੀਬੀ ਨੂੰ ਨਿੱਧੇ ਬ੍ਰਾਹਮਣ ਦੇ ਹੱਥ ਕੁੰਕੂ ਨਾਲ ਛਿੜਕ ਕੇ ਖ਼ਤ ਲਿਖ ਭੇਜਿਆ। ਅਰ ਪਤਾਸੇ ਤੇ 5 ਰੁਪਏ ਤਲਵੰਡੀ ਨਿੱਧੇ ਬ੍ਰਾਹਮਣ ਦੇ ਹੱਥ ਭੇਜ ਦਿੱਤੇ। ਕਾਲੂ ਦੇ ਘਰ ਆਨੰਦ ਮੰਗਲ ਲੱਗੇ ਹੋਵਣ ਤਾਂ ਕਾਲੂ ਆਪਣੇ ਸਹੁਰੇ ਆਦਮੀ ਭੇਜਿਆ ਅਤੇ ਉੱਥੇ ਵੀ ਵਧਾਈ ਹੋਣ ਲੱਗੀ। ਕਾਲੂ rai bular ਪਾਸ ਗਿਆ ਤਾਂ ਜਾਏ ਕਰ ਕਹਿਆ, ਹੇ ਰਾਏ ਜੀ, ਨਾਨਕ ਤੁਹਾਡੇ ਦਾਸ ਦਾ ਵਿਆਹ ਹੈ, ਮੈਂ ਸੁਲਤਾਨਪੁਰ ਜਾਵਾਂ, ਸਾਹਾ ਲਿਖਿਆ ਆਇਆ ਹੈ। ਇਹ ਬਾਤ ਸੁਣ rai bular ਵੱਡਾ ਤੰਗ ਹੋਇਆ। ਰਾਏ ਕੋ ਵੱਡਾ ਗੁੱਸਾ ਆਇਆ ਅਰ ਕਹਿਆ, ਕਾਲੂ ਤੇਰੀ ਮੱਤ ਨੂੰ ਕੀ ਹੋਇਆ ਹੈ? ਤੂੰ ਨਾਨਕ ਨੂੰ ਆਪਣਾ ਪੁੱਤਰ ਜਾਣਦਾ ਹੈ, ਉਹ ਤਾਂ ਸਰਬ ਸੰਸਾਰ ਦਾ ਮਾਲਕ ਹੈ। ਮੈਨੂੰ ਤੂੰ ਆਖਦਾ ਹੈ ਤੇਰਾ ਦਾਸ ਹੈ, ਉਹ ਦਾਸ ਨਹੀਂ, ਉਹ ਤਾਂ ਸਰਬ ਸੰਸਾਰ ਦਾ ਪਾਲਕ ਹੈ। ਇਹ ਸੁਣ ਕਰ ਕਾਲੂ ਨੇ ਕਹਿਆ, ਹੇ ਰਾਏ ਜੀ ਬਖਸ਼ੀਏ, ਫਿਰ ਇਹ ਬਾਤ ਮੈਂ ਨਹੀਂ ਕਹੂੰਗਾ। ਰਾਏ ਨੇ ਕਹਿਆ, ਕਾਲੂ ਤੇਰਾ ਸੁਭਾਅ ਬੜਾ ਖੋਟਾ ਹੈ, ਬੋਲ ਵਿਗਾੜ ਹੈ, ਦੇਖੀਂ ਕੁਝ ਬੋਲ ਵਿਗਾੜ ਕਰ ਦੇਵੇਂ। ਅਤੇ ਮੂਲਾ ਤੇਰਾ ਕੁੜਮ ਉਹ ਵੀ ਵੱਡਾ ਸਖਤ ਹੈ। ਦੋਨੋਂ ਇੱਕੋ ਜਿਹੇ ਹੋ, ਮਤ ਕੋਈ ਕੰਮ ਵਿਗਾੜ ਦੇਵੋ। ਤਾਂ ਕਾਲੂ ਕਹਿਆ, ਰਾਏ ਜੀ ਇੱਕੋ ਮੇਰਾ ਪੁੱਤਰ ਹੈ, ਉਸ ਦਾ ਵਿਆਹ ਹੈ, ਐਸੇ ਆਨੰਦ ਵਿੱਚ ਮੈਂ ਕਿਉਂ ਕੁਬੋਲ ਬੋਲਾਂ? ਰਾਏ ਨੇ ਕਹਿਆ, ਉਹ ਵੀ ਨਾਨਕ ਹੈ ਤੇ ਤੂੰ ਕਾਲੂ ਹੈ। ਤਾਂ ਕਾਲੂ ਕਹਿਆ, ਹੇ ਰਾਏ ਜੀ ਤੁਸੀਂ ਵੱਡੇ ਹੋ ਅਰ ਵਕਤ ਦੇ ਹਾਕਮ ਹੋ ਅਤੇ ਤੁਸੀਂ ਇਹ ਬਚਨ ਕਿਸ ਤਰ੍ਹਾਂ ਕਹਿਆ? ਤੁਸੀਂ ਸ਼ੁਭ ਬਚਨ ਕਹੋ। ਤਾਂ ਰਾਏ ਨੇ ਕਹਿਆ, ਭਲਾ ਕਾਲੂ ਜਾਹ, ਤੈਨੂੰ ਖੁਦਾਏ ਬਖਸ਼ੇਗਾ ਅਤੇ ਮੁਰਾਦ ਸਭ ਹਾਸਿਲ ਹੋਵੇਗੀ। ਸੁਲਤਾਨਪੁਰ ਨੂੰ ਜਾਏ ਮੇਰਾ ਨਾਨਕ ਜੀ ਨੂੰ ਸਲਾਮ ਆਖੀਂ ਅਤੇ ਮੇਰੀ ਤਰਫੋਂ ਨਾਨਕ ਜੀ ਦੇ ਚਰਨਾਂ ਤੇ ਮੱਥਾ ਟੇਕੀਂ ਅਤੇ ਬਗਲ ਵਿੱਚ ਲਈਂ। ਤਾਂ ਕਾਲੂ rai bular ਕੋਲੋਂ ਵਿੱਦਿਆ ਲੈ ਕਰ ਚੱਲਿਆ। ਹਾੜ ਦੀ ਸੰਗਰਾਂਦ ਚੜ੍ਹੀ, ਤਲਵੰਡੀਓਂ ਚੱਲੇ ਤਾਂ ਆਏ ਪਰਮਾਨੰਦ ਪਲਤੇ ਦੇ ਘਰ ਵੜੇ। ਜਾਂ 5 ਦਿਨ ਸਾਹੇ ਵਿੱਚ ਰਹੇ ਤਾਂ ਵਿਆਹ ਦਾ ਆਰੰਭ ਕੀਤਾ। ਸੁਲਤਾਨਪੁਰੋਂ ਭਲੇ ਮਹੂਰਤ ਚੱਲੇ ਤਾਂ ਜਾਏ ਸਾਹੇ ਉੱਪਰ ਖੜ੍ਹੇ ਹੋਏ। bhai jairam ਦੇ ਪਿਤਾ ਪਰਮਾਨੰਦ ਪਲਤੇ ਨਿੱਧੇ ਬ੍ਰਾਹਮਣ ਨੂੰ ਮੂਲੇ ਦੇ ਘਰ ਭੇਜਿਆ, ਹੇ ਨਿੱਧੇ ਬ੍ਰਾਹਮਣ ਜੀ, ਤੁਸੀਂ ਜਾਏ ਕਰ ਮੂਲੇ ਚੋਣੇ ਨੂੰ ਖ਼ਬਰ ਕਰ ਆਓ ਜੋ ਵੇਦੀਆਂ ਦੀ ਜੰਝ ਬਾਗ ਮੇ ਆਏ ਉਤਰੀ ਹੈ। ਤਾਂ ਮੂਲੇ ਚੋਣੇ ਨੂੰ ਨਿੱਧੇ ਬ੍ਰਾਹਮਣ ਨੇ ਜਾਏ ਕਰ ਖ਼ਬਰ ਕੀਤੀ ਅਰ ਆਏ ਕਰ ਆਸ਼ੀਰਵਾਦ ਕਹਿਆ, ਆਖਿਓਸ, ਜਜਮਾਨ, ਜੰਝ ਬਾਗ ਵਿੱਚ ਆਏ ਉਤਰੀ ਹੈ। ਤੁਹਾਡੇ ਪਾਸ ਖ਼ਬਰ ਕਰਨ ਦੇ ਵਾਸਤੇ ਪਰਮਾਨੰਦ ਨੇ ਭੇਜਿਆ ਹੈ। ਮੂਲੇ ਨੇ ਉੱਠ ਕਰ ਆਪਣੀ ਬਿਰਾਦਰੀ ਦੇ ਭਰਾਉ ਭਾਈ ਜਾਏ ਕਰ ਇਕੱਠੇ ਕੀਤੇ। ਮੂਲੇ ਨੇ ਅਜਿੱਤੇ ਰੰਧਾਵੇ ਪਾਸ ਜਾਏ ਕਰ ਕਹਿਆ, ਜੋ ਪੱਖੋਕੇ ਗਾਉਂ ਦਾ ਚੌਧਰੀ ਸੀ, ਲੱਗਾ ਆਖਣ, ਚੌਧਰੀ ਜੀ, ਬੇਦੀਆਂ ਦੀ ਜੰਝ ਬਾਗ ਵਿੱਚ ਆਏ ਉਤਰੀ ਹੈ, ਆਪ ਚਲੀਏ। ਅਜਿੱਤੇ ਰੰਧਾਵੇ ਨੇ ਕਹਿਆ, ਸੁਣ ਮੂਲਾ, ਤੇਰੇ ਘਰ ਭਲੇ ਲੋਕ ਬੇਦੀ ਢੁਕੇ ਹੈਨ, ਤੂੰ ਕੁਝ ਸ਼ਰਮ ਰੱਖੀਂ ਅਤੇ ਉਹਨਾਂ ਦੀ ਸ਼ਰਮ ਰੱਖਣ ਨੂੰ ਲੋਚੀਂ ਅਤੇ ਜੀਭ ਨੂੰ ਰੋਕ ਦੇਵੀਂ। ਅਸਾਡਾ ਆਖਿਆ ਇਹੋ ਹਈ। ਅਤੇ ਮੈਂ ਸੁਣਿਆ ਹੈ ਜੋ ਕਾਲੂ ਬੇਦੀ ਭੱਟੀਆਂ ਦਾ ਪਟਵਾਰੀ ਹੈ, ਉਹ ਪੁੱਤਰ ਨੂੰ ਬੁਰਾ ਹੀ ਬੋਲਦਾ ਹੈ ਤੇ ਤੂੰ ਵੀ ਜ਼ਬਾਨ ਦਾ ਕੌੜਾ ਹੀ ਹੈਂ। ਤੇ ਪਰਮਾਨੰਦ ਜੀ ਜੋ ਹਨ ਭਲੇ ਆਦਮੀ ਹਨ ਤੇ ਅਸੀਂ ਆਪਣੇ ਵੱਲੋਂ ਅਦਬ ਹੀ ਕਰਨਾ ਹੈ। ਤਾਂ ਮੂਲੇ ਕਹਿਆ, ਭਲਾ ਚੌਧਰੀ ਜੀ, ਇੱਕ ਪਰਮੇਸ਼ਵਰ ਦੀ ਓਟ ਹੈ ਜਾਂ ਤੁਹਾਡੀ? ਤਾਂ ਅਜਿੱਤੇ ਰੰਧਾਵੇ ਕਹਿਆ, ਭਲਾ ਮੂਲਾ, ਅਸਾਨੂੰ ਤੇ ਤੁਹਾਨੂੰ ਦੋਹਾਂ ਨੂੰ ਸੱਚੇ ਪਰਮੇਸ਼ਵਰ ਦੀ ਹੀ ਓਟ ਹੈ। ਇਸੇ ਦਾ ਆਸਰਾ ਰੱਖੋ ਤੇ ਜਾਏ ਕਰ ਜੰਝ ਦਾ ਅੱਗਾ ਲਵੋ। ਆਏ ਜੰਝ ਦਾ ਭਲਾ ਆਦਰ ਕੀਤਾ ਤੇ ਭਲੀ ਪ੍ਰਕਾਰ ਵਾਜੇ ਵੱਜਦੇ ਆਹੇ। ਇੱਕ ਪਾਸੇ ਕਾਲੂ ਤੇ ਦੂਜੇ ਪਾਸੇ ਜੈਰਾਮ ਦਾ ਪਿਤਾ ਪਰਮਾਨੰਦ ਭਗਤਾ ਜੈਸੇ ਟਕੇ ਰੁਪਏ ਸੁੱਟਦੇ ਸਨ, ਬਰਖਾ ਕਰਦੇ ਕਰਦੇ ਡੇਰੇ ਆਹੇ। ਦੂਲ੍ਹੇ ਕੋ ਦੇਖ ਕਰ ਨਰ ਨਾਰੀ ਬੜੇ ਪ੍ਰਸੰਨ ਹੋਏ ਅਰ ਮੂਲੇ ਕੇ ਭਾਗੋਂ ਕੀ ਸਰਾਹਤਾ ਕਰਨ ਲੱਗੇ। 28,000 ਦੇਵਤਿਆਂ ਸਮੇਤ ਇੰਦਰ, ਬ੍ਰਹਮਾ, ਵਿਸ਼ਨੂੰ ਆਪਣੀਆਂ ਸ਼ਕਤੀਆਂ ਨਾਲ ਲੈ ਕਰ ਬਾਬਾ ਜੀ ਕਾ ਵਿਆਹ ਦੇਖਣ ਆਏ। ਲక్ష్ਮੀ ਜੀ, ਪਾਰਬਤੀ ਜੀ, ਇੰਦਰਾਣੀ, ਬ੍ਰਹਮਾ ਹਾਥ ਮੇਂ ਆਰਤੀ ਲੈ ਕੇ, ਹੋਰ ਪੂਜਾ ਦੇ ਸਮਾਨ ਲੈ ਕੇ ਬਾਬੇ ਕੇ ਵਿਆਹ ਕੇ ਗੀਤ ਗਾਉਂਦੀਆਂ ਹੈ। ਜਬ ਮੂਲੇ ਕੇ ਘਰ ਢੁਕਾਓ ਹੋਇਆ, ਉਸ ਸਮੇਂ ਨਾਨਕ ਨਿਰੰਕਾਰੀ ਜੀ ਕੀ ਆਰਤੀ ਕਰੀ। ਗੁਰੂ ਨਾਨਕ ਜੀ ਕਾ ਨਾਮ ਲੈ ਲੈ ਕਰ ਗੀਤ ਗਾਂਦੀਆਂ ਹੈ। ਬ੍ਰਹਮਾ ਲੱਗਾ ਉਸਤਤ ਕਰਨ, ਸ਼ਿਵ ਜੀ ਮੁਕਟ ਲੈ ਕਰ ਆਏ, ਗਨ ਗੰਧਰਬ ਸਭ ਮਿਲ ਕੇ ਮੰਗਲਾਚਾਰ ਲੱਗੇ ਗਾਉਣ। ਸੰਦਾਇਕ ਸਿਹਰੇ ਲੈ ਕੇ ਆਏ, ਸਭ ਦੇਵੀ ਦੇਵਤੇ ਤੰਬੋਲ ਲੈ ਕੇ ਲੱਗੇ ਜੈ ਜੈਕਾਰ ਕਰਨ ਅਤੇ ਨੌ ਨਾਥ 84 ਸਿੱਧ ਸਭ ਭੇਟਾ ਲੈ ਕੇ ਆਏ। ਹਾੜ ਸੁਕਲਾ ਪੱਖ ਕੀ ਸਤਮੀ ਕੋ ਅੰਮ੍ਰਿਤ ਵੇਲੇ ਬਾਬੇ ਨਾਨਕ ਜੀ ਕਾ ਵਿਆਹ ਹੋਆ। ਮਾਤਾ ਸੁਲੱਖਣੀ ਜੀ ਕੋ ਇਸ਼ਨਾਨ ਕਰਾਏ ਕਰ ਨਵੀਨ ਬਸਤਰ ਪਹਿਨਾਏ ਕਰ ਖਾਰਿਆ ਪਰ ਬਾਬੇ ਨਾਨਕ ਜੀ ਕੇ ਪਾਸ ਲਿਆਏ ਕਰ ਬਿਠਾਇਆ। ਬਾਜੰਤਰ ਬਾਜਤੇ ਰਹੇ, ਜੈ ਜੈਕਾਰ ਹੋਤੀ ਰਹੀ। ਪੰਜ ਘੜੀਆਂ ਰਾਤ ਰਹਿੰਦੀ ਲਾਵਾਂ ਹੋਈਆਂ। ਗੁਰੂ ਨਾਨਕ ਜੀ ਦੇ ਵਿਆਹ ਦਾ ਦੋਨੋਂ ਪਾਸੇ ਭਲਾ ਰਸ ਰਹਿਆ ਅਤੇ 3 ਦਿਨ ਜੰਝ ਰਹੀ। ਫਿਰ ਚੌਥੇ ਦਿਨ ਜੰਝ ਵਿਦਾ ਹੋਈ ਤਾਂ ਗੁਰੂ ਨਾਨਕ ਜੀ ਡੋਲੀ ਲੈ ਕਰ ਸੁਲਤਾਨਪੁਰ ਆਏ। ਕਾਲੂ ਤੇ ਲਾਲੂ ਦੋਨੇ ਭਾਈ ਆਖਣ ਲੱਗੇ ਜੋ ਨਿੱਗਰ ਅਤੇ ਵਹੁਟੀ ਆਪਣੇ ਘਰ ਤਲਵੰਡੀ ਨੂੰ ਚੱਲਣ ਤੇ ਨਾਨਕੀ ਜੀ ਅਰ ਜੈ ਰਾਮ ਆਖਣ ਜੇ ਇੱਥੇ ਹੀ ਰਹਿਣ, ਤਲਵੰਡੀ ਭੇਜੇ ਨਹੀਂ। ਜਾਂ ਅਗਲਾ ਦਿਨ ਹੋਇਆ ਤਾਂ ਪਰਮਾਨੰਦ ਨੇ ਕਹਿਆ, ਸੁਣ ਮੂਲ ਚੰਦ, ਇਹ ਹੁਣ ਪਹਿਲੀ ਵਾਰੀ ਹੈ ਅਤੇ ਨਿੱਗਰ ਦੀ ਮਾਂ ਦੀ ਸਿਰ ਮੁਰਾਦ ਹੈ। ਇਹ ਹੁਣ ਆਪਣੇ ਘਰ ਨੂੰ ਜਾਣ ਅਰ ਫਿਰ ਆਏ ਕਰ ਇੱਥੇ ਹੀ ਰਹਿਣਗੇ, ਕਿਉਂ ਜੋ ਕਿਰਤ ਮੋਦੀਖਾਨੇ ਦੀ ਇੱਥੇ ਹੀ ਹੈ। ਇਹਨਾਂ ਦਾ ਇੱਥੇ ਰਹਿਣਾ ਕਿਉਂ ਕਰ ਬਣਦਾ ਹੈ ਅਤੇ ਡੋਲੀ ਘਰ ਲੈ ਜਾਣ। ਤਾਂ ਗੁਰੂ ਨਾਨਕ ਜੀ ਅਤੇ ਮਾਤਾ ਚੌਣੀ ਜੀ ਡੋਲੀ ਤਲਵੰਡੀ ਲੈ ਗਏ। ਗੁਰੂ ਨਾਨਕ ਜੀ ਕਹਿਆ, ਭਾਈ ਬਾਲਾ, ਅਸੀਂ ਆਵਦਿਆਂ ਤੀਕਰ ਤੁਸੀਂ ਕੰਮ ਚਲਾਓ। ਤਾਂ ਅੱਗੋਂ ਭਾਈ ਬਾਲੇ ਆਖਿਆ, ਗੁਰੂ ਜੀ, ਮੈਂ ਤਾਂ ਜੱਟ ਹਾਂ, ਮੈਥੋਂ ਕੰਮ ਮੋਦੀਖਾਨੇ ਦਾ ਕਿਉਂ ਕਰ ਚੱਲੇਗਾ? ਤਾਂ ਗੁਰੂ ਨਾਨਕ ਜੀ ਕਹਿਆ, ਹੇ ਭਾਈ ਬਾਲਾ, ਇਹ ਕੰਮ ਕਰਤਾਰ ਚਲਾਵੇਗਾ, ਪਰ ਤੁਸੀਂ ਵਿੱਚ ਖੜ੍ਹੇ ਰਹਿਓ, ਇੱਕ ਮਹੀਨੇ ਨੂੰ ਜ਼ਰੂਰ ਅਸੀਂ ਆਵਾਂਗੇ। ਤਾਂ ਬਾਲੇ ਆਖਿਆ, ਭਲਾ ਗੁਰੂ ਜੀ, ਜਿਉਂ ਤੁਹਾਡੀ ਰਜ਼ਾ ਏ ਤਿਉਂ ਹੀ ਕਰੋ। ਤੇ ਗੁਰੂ ਜੀ ਜੋ ਕੁਝ ਤੁਸੀਂ ਆਖੋਗੇ ਸੋਈ ਮੈਂ ਕਰਾਂਗਾ। ਗੁਰੂ ਨਾਨਕ ਜੀ ਡੋਲੀ ਲੈ ਕੇ ਤਲਵੰਡੀ ਗਏ।